ਕੰਡੀਸ਼ਨ ਦੇ ਸਬੰਧ 'ਚ ਵੀ ਇਹ ਕਹਿੰਦੇ ਵੀ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਆ। ਉਹਨਾਂ ਦੀ DPC ਹੋਣੀ ਸੀ ਤੇ ਉਹ ਲੇਟ ਹੋ ਗਈ ਆ ਸਰਕਾਰ ਵੱਲੋਂ, ਉਹਦੇ ਸਬੰਧ 'ਚ ਇਹਨਾਂ ਧਰਨਾ ਦਿੱਤਾ ਸੀ। ਇਹਨਾਂ ਦੂਰੋਂ ਮੈਨੂੰ ਇੱਕ ਇਸ਼ਾਰਾ ਕਰਕੇ ਇੱਧਰ ਆਓ, ਇੱਧਰ ਆਓ, ਇੱਧਰ ਆਓ ਹੱਥ ਨਾਲ, ਜਿਹੜਾ ਕਿ ਬੜਾ ਹੀ ਰੂਡ ਤਰੀਕੇ ਨਾਲ ਇਹਨਾਂ ਨੇ ਮੈਨੂੰ ਆਵਾਜ਼ ਮਾਰੀ, ਲੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਉੱਥੇ ਮੈਨੂੰ ਸਾਰਿਆਂ 'ਚ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਪਤਾ ਹੀ ਨਹੀਂ ਵੀ ਕੋਟੇਸ਼ਨ ਹੁੰਦੀ ਕੀ ਹੈ। ਫੀਲਡ ਸਟਾਫ ਹੈ, ਇਹਨਾਂ ਨੂੰ ਆਪਣਾ ਕੰਮ ਚੰਗੀ ਤਰ੍ਹਾਂ ਨਹੀਂ ਆਉਂਦਾ, ਇਹ ਸਾਨੂੰ ਕੀ ਦੱਸਣਗੇ।
ਗੁਰਦਾਸਪੁਰ ਜਲ ਸਪਲਾਈ ਵਿਭਾਗ ਤੋਂ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਆਪਣੇ ਹੀ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ, ਕਿਉਂਕਿ ਜਲ ਸਪਲਾਈ ਵਿਭਾਗ ਦੇ ਦਫ਼ਤਰ ਵਿੱਚ ਕਰੋੜਾਂ ਰੁਪਏ ਦੇ ਘਪਲੇ ਕਰਨ ਦੇ ਦੋਸ਼ ਲੱਗੇ ਨੇ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਜਲ ਸਪਲਾਈ ਵਿਭਾਗ ਦੇ ਮੁਲਾਜ਼ਮ ਸਤਨਾਮ ਸਿੰਘ ਬਾਜਵਾ ਨੇ ਕਿਹਾ ਕਿ ਸਾਡੇ ਵਿਭਾਗ 'ਚ ਕਰੋੜਾਂ ਰੁਪਏ ਦਾ ਘਪਲਾ ਹੋਇਆ, ਜਿਸ ਦੇ ਖਿਲਾਫ ਅੱਜ ਅਸੀਂ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਹੈ। ਉਹਨਾਂ ਕਿਹਾ ਕਿ ਜੇ ਰਾਜਪਾਲ ਅਤੇ ਚੇਤਨਜੀਤ ਵੱਲੋਂ ਵਿਭਾਗ ਅਤੇ ਸਰਕਾਰ ਨੂੰ ਕਰੋੜਾਂ ਦਾ ਚੂਨਾ ਲਗਾਇਆ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਤਾਂ ਤੁਸੀਂ ਵੀ ਸੁਣੋ ਸਤਨਾਮ ਸਿੰਘ ਬਾਜਵਾ ਨੇ ਅੱਗੇ ਹੋਰ ਕੀ ਕੁਝ ਕਿਹਾ।
ਤੁਸੀਂ ਧਰਨਾ ਜਿਹੜਾ ਲਾਇਆ ਵਾ ਮੇਨਲੀ, ਜੇ ਤੇ ਮਤਲਬ ਤੁਸੀਂ ਉਹਦੇ ਬਾਰੇ ਸਾਨੂੰ ਸਾਰਾ ਦੱਸ ਦਿਓ ਕਿ ਕਹਾਣੀ ਕੀ ਹੈ।
ਹਾਂਜੀ ਹਾਂਜੀ, ਹਾਂ, ਕਹਾਣੀ ਆਪਣੇ ਜਤਿੰਦਰ ਜੀ ਇਹ ਆ ਕਿ ਕੱਲ੍ਹ ਇਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਜਈ ਸਾਹਿਬਾਨ ਦੇ SDO ਬਣਨੇ ਸਾਥੀ ਨੇ, ਉਹਨਾਂ ਦੀ DPC ਹੋਣੀ ਸੀ ਤੇ ਉਹ ਲੇਟ ਹੋ ਗਈ ਆ ਸਰਕਾਰ ਵੱਲੋਂ, ਉਹਦੇ ਸਬੰਧ 'ਚ ਇਹਨਾਂ ਧਰਨਾ ਦਿੱਤਾ ਸੀ। ਧਰਨਾ ਦਿੱਤਾ ਸੀ, ਮੈਂ ਆਪਣੇ ਦਫ਼ਤਰ ਦੇ ਵਿੱਚ ਡਿਊਟੀ 'ਤੇ ਆਇਆ ਤੇ ਧਰਨੇ 'ਤੇ ਬੈਠੇ ਸੀ ਤੇ ਮੈਂ ਕੁਦਰਤੀ ਸਾਰੇ ਮੇਰੇ ਵਾਕਫ ਹੋਣ ਕਰਕੇ ਮੈਂ ਜ਼ਿਲ੍ਹੇ ਦਾ ਪ੍ਰਧਾਨ ਆ ਯੂਨੀਅਨ ਦਾ, ਤੇ ਇਸ ਕਰਕੇ ਮੈਂ ਇਹਨਾਂ ਨੂੰ ਮਿਲਣ ਵਾਸਤੇ ਚਲਾ ਗਿਆ। ਮਿਲ ਕੇ ਜਾ ਕੇ ਤੇ ਮੈਂ ਸਾਰਿਆਂ ਨੂੰ ਫਤਿਹ ਬੁਲਾਈ ਆ, ਸਾਰਿਆਂ ਦੇ ਨਾਲ ਸਤਿ ਸ਼੍ਰੀ ਅਕਾਲ ਕਰਨ ਤੋਂ ਬਾਅਦ ਮੈਂ ਇੱਕ ਦੋ ਸਾਥੀ ਬਹੁਤ ਨੇੜੇ ਜਿਹੜੇ ਉਹਨਾਂ ਨਾਲ ਗੱਲਬਾਤ ਕਰਨ ਡਿਆ ਪਿਆ ਤੇ ਇੱਕਦਮ ਨਾ ਮੈਂ ਇੱਕ ਜੂਨੀਅਰ ਲੀਡਰ ਹੋਣ ਦੇ ਨਾਤੇ ਵੀ ਮੈਂ ਇੱਕ ਯੂਨੀਅਨ ਦਾ ਲੀਡਰ ਹਾਂ, ਇੱਕ ਮੁਲਾਜ਼ਮ ਆਗੂ ਹਾਂ, ਤੇ ਅੰਦਰ ਮੇਰੇ ਇੱਕ ਭਾਵਨਾ ਜਾਗੀ ਤੇ ਮੈਂ ਇਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਮੇਰੇ ਸੀਨੀਅਰ ਅਫਸਰ ਹੋ, ਤੁਸੀਂ SDO ਜਈ ਸਾਰੇ ਬੈਠੇ ਹੋ ਅੱਜ ਆਪਣੇ ਇਸ ਮੰਗ ਵਾਸਤੇ ਵੀ ਇੱਕ ਲੇਟ ਹੋਈ ਆ DPC, ਪਰ ਜਿੱਦਾਂ ਪਿਛਲੇ ਸਮੇਂ 'ਚ ਸਰਕਾਰ ਨੇ ਮਿਨਿਸਟਰ ਯੂਨੀਅਨ ਨੇ ਧਰਨਾ ਦਿੱਤਾ ਤਾਂ ਸਰਕਾਰ 1.5 ਮਹੀਨੇ ਤੱਕ ਜਿਹੜੀ ਉਹ ਟਸ ਤੋਂ ਮਸ ਨਹੀਂ ਹੋਈ, ਤੇ ਕਿਉਂ ਨਾ ਆਪਾਂ ਜਦੋਂ ਬਾਕੀਆਂ ਦੀ ਕਾਲ ਆਉਂਦੀ ਆ ਸਾਂਝੇ ਮੰਗਾਂ ਵਾਸਤੇ ਤੇ ਇਸੇ ਤਰ੍ਹਾਂ ਹੀ ਭਾਵੇਂ ਅਸੀਂ ਸੀਨੀਅਰ ਆ ਤੇ ਭਾਵੇਂ ਅਸੀਂ ਜੂਨੀਅਰ ਆ, ਸਾਰੇ ਇਕੱਠੇ ਹੋ ਕੇ ਆ ਕੇ ਤੇ ਇਹਨਾਂ ਦਾ ਸਮਰਥਨ ਕਰੀਏ ਧਰਨਿਆਂ ਦਾ ਤੇ ਸਰਕਾਰ ਨੂੰ ਝੁਕਾਈਏ, ਆਪਾਂ DA ਲਈ ਪੁਰਾਣੀ ਪੈਨਸ਼ਨ ਜਿਹੜੀ ਉਹ ਬਹਾਲ ਕਰਾਈਏ। ਤੇ ਉਹਦੇ ਬਾਰੇ ਤੇ ਇੰਨੀ ਗੱਲ ਚੱਲ ਰਹੀ ਸੀ, ਗੱਲ ਦੇ ਕਰਦਿਆਂ ਪਰ ਮੈਂ ਇਹ ਗੱਲ ਕਹਿ ਦਿੱਤੀ ਵੀ ਤੁਸੀਂ ਸੀਨੀਅਰ ਅਫਸਰ ਹੋ, ਵੱਡੇ ਅਫਸਰ, ਤੁਹਾਡੀ ਤਨਖਾਹਾਂ ਜ਼ਿਆਦਾ ਨੇ, ਨਾਲੇ ਤੁਹਾਡੀਆਂ ਕੰਡੀਸ਼ਨਾਂ ਕਿਸਾਨਾਂ ਪਾਸ ਹੋ ਜਾਂਦੀਆਂ ਨੇ ਤੇ ਤੁਹਾਨੂੰ ਫਰਕ ਨਹੀਂ ਪੈਂਦਾ DA ਨਾਲ। ਮੈਂ ਇਹ ਗੱਲ ਕਰਕੇ ਤੇ ਮੈਂ ਚਲਾ ਗਿਆ। ਤੇ ਉਸ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤੇ ਇਹਨਾਂ ਦੇ ਵਿੱਚੋਂ ਸਾਰੇ ਜਈ ਸਾਹਿਬਾਨ ਵਿੱਚੋਂ, SDO ਸਾਹਿਬ ਵਿੱਚੋਂ ਇੱਕ ਰਾਜਪਾਲ ਜਈ ਆ, ਇੱਕ ਚੇਤਨ ਜੀ ਜਈ ਆ। ਰਾਜਪਾਲ ਜੀ ਮੈਨੂੰ ਦੂਰੋਂ, ਇਹ ਮੇਰੇ ਜਨਰਲ ਸਕੱਤਰ ਰਵਿੰਦਰ ਸਿੰਘ ਜੀ ਮੇਰੇ ਨਾਲ ਸਨ, ਇਹਨਾਂ ਦੂਰੋਂ ਮੈਨੂੰ ਇੱਕ ਇਸ਼ਾਰਾ ਕਰਕੇ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਹੱਥ ਨਾਲ, ਜਿਹੜਾ ਕਿ ਬੜਾ ਹੀ ਰੂਡ ਤਰੀਕੇ ਨਾਲ ਇਹਨਾਂ ਨੇ ਮੈਨੂੰ ਆਵਾਜ਼ ਮਾਰੀ। ਔਰ ਆਵਾਜ਼ ਮਾਰਨ ਤੋਂ ਬਾਅਦ ਮੈਨੂੰ ਕਹਿੰਦੇ ਨੇ ਵੀ ਦੱਸੋ ਕਿਹੜੀ ਕੋਟੇਸ਼ਨ ਪਾਸ ਕੀਤੀ ਆ, ਕਿਹੜੀ ਕੋਟੇਸ਼ਨ ਪਾਸ ਕੀਤੀ ਆ? ਉਹ ਮੈਂ ਕਿਹਾ ਜੀ ਮੇਰੇ ਤੋਂ ਛੋਟੇ ਉਮਰ 'ਚ ਤੁਸੀਂ, ਮੈਂ ਤੁਹਾਡੀ ਉਮਰ ਤੋਂ ਵੱਡਾ ਆ, ਗੱਲ ਤਮੀਜ਼ ਨਾਲ ਗੱਲ ਕਰੋ, ਤਰੀਕੇ ਨਾਲ ਗੱਲ ਕਰੋ ਜਿਹੜੀ ਕਰਨ ਵਾਲੀ ਆ। ਲਾਗੋਂ ਮੇਰੇ ਸਾਥੀ ਨੇ ਕਿਹਾ ਵੀ ਜੇਈ ਸਾਹਿਬ ਛੱਡੋ, ਮਹਿਕਮੇ ਦੇ ਵਿੱਚ ਸਹੀ ਕੋਈ ਕੋਟੇਸ਼ਨਾਂ ਪਾਸ ਹੁੰਦੀਆਂ, ਕਈ ਕੁਝ ਹੁੰਦਾ ਆ, ਤੇ ਛੱਡੋ ਪਰੇ। ਕਹਿੰਦਾ ਮੈਂ ਤੇਰੇ ਨਾਲ ਨਹੀਂ ਗੱਲ ਕਰਨ ਡਿਆ, ਮੈਂ ਇਹਨੂੰ ਪੁੱਛਣ ਡਿਆ। ਮੈਂ ਕਿ ਜ਼ਿਲ੍ਹੇ ਦਾ ਪ੍ਰਧਾਨ ਆ ਜੀ ਯੂਨੀਅਨ ਦਾ, ਔਰ ਇਹ ਮੇਰੇ ਤੋਂ ਉਮਰ ਤੋਂ ਛੋਟਾ, ਉਹਦੇ ਕਰਕੇ ਮੇਰੇ ਤੋਂ ਸੀਨੀਅਰ ਜੇਈ ਆ, ਪਰ ਇਹਨੂੰ ਮੇਰੇ ਨਾਲ ਤਮੀਜ਼ ਨਾਲ ਗੱਲ ਨਹੀਂ ਕੀਤੀ, ਸਗੋਂ ਮੇਰੇ ਨਾਲ ਲੜਨ ਦੀ ਕੋਸ਼ਿਸ਼ ਕੀਤੀ ਆ। ਲੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉੱਥੇ ਮੈਨੂੰ ਸਾਰਿਆਂ 'ਚ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਇਹਨੇ ਗੱਲ ਕਰਕੇ ਮੈਨੂੰ ਕੁਝ ਸਾਥੀ ਨੇ ਸਮਝਾਇਆ, ਮੈਂ ਸਾਈਡ ਤੇ ਆ ਗਿਆ। ਇੱਕ ਥੱਲੋਂ ਚੇਤਨਜੀਤ ਜੇਈ ਆ, ਉਹ ਉੱਠਿਆ, ਉਹਨੇ ਇਹਨੂੰ ਹੱਲਾਸ਼ੇਰੀ ਦਿੱਤੀ, ਕਹਿੰਦਾ ਤਗੜਾ ਉਹੀ ਤੇਰੇ ਨਾਲ ਆ, ਇਹਨੂੰ ਦੱਬ ਕੇ ਰੱਖ। ਬਸ ਇਹ ਗੱਲ ਤੋਂ ਬਾਅਦ ਫਿਰ ਇਹ ਅਸਾਂ ਮਹਿਸੂਸ ਕੀਤਾ ਵੀ ਇਹ ਲੋਕ ਗਲਤ ਕੰਮ ਵੀ ਕਰਦੇ ਆ।
ਉਧਰ ਦੂਜੇ ਪਾਸੇ ਜਦੋਂ ਦੂਜੀ ਧਿਰ ਜੇਈ ਰਾਜਪਾਲ ਅਤੇ ਚੇਤਨਜੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਤੇ ਜੋ ਵੀ ਦੋਸ਼ ਲੱਗੇ ਨੇ ਉਹ ਸਾਰੇ ਬੇਬੁਨਿਆਦ ਅਤੇ ਗਲਤ ਨੇ। ਅਸੀਂ ਆਪਣਾ ਕੰਮ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਕਰ ਰਹੇ ਹਾਂ ਤੇ ਅਸੀਂ ਫਿਰ ਕਿਉਂ ਘਪਲਾ ਕਰਾਂਗੇ? ਅਜਿਹਾ ਕਹਿਣਾ ਹੈ ਦੂਜੀ ਧਿਰ ਦਾ। ਆਓ ਸੁਣਦੇ ਹਾਂ ਉਹਨਾਂ ਤੋਂ ਵੀ।
ਹਾਂਜੀ।
ਕੀ ਕਹੋਗੇ ਤੁਸੀਂ, ਤੁਹਾਡੇ ਤੇ ਦੋਸ਼ ਲੱਗੇ ਆ ਕੋਈ ਕੋਟੇਸ਼ਨਾਂ ਦੇ ਮੁਤਾਬਕ ਲੈ ਕੇ ਕੋਈ?
ਨਹੀਂ, ਉਹ ਇਹਨਾਂ ਨੂੰ ਅਸਲ ਵਿੱਚ ਬਿਲਕੁਲ ਪਤਾ ਹੀ ਨਹੀਂ ਵੀ ਕੋਟੇਸ਼ਨ ਹੁੰਦੀ ਕੀ ਹੈ। ਫੀਲਡ ਸਟਾਫ ਹੈ, ਇਹਨਾਂ ਨੂੰ ਆਪਣਾ ਕੰਮ ਚੰਗੀ ਤਰ੍ਹਾਂ ਨਹੀਂ ਆਉਂਦਾ, ਇਹ ਸਾਨੂੰ ਕੀ ਦੱਸਣਗੇ?
ਅੱਛਾ, ਤੁਸੀਂ ਮੰਨਦੇ ਕਿ ਜੇ ਜਿਹੜੇ ਉਹਨਾਂ ਨੇ ਦੋਸ਼ ਲਾਏ ਆ ਉਹ ਬਿਲਕੁਲ ਮਤਲਬ ਕਿ ਉਹਨਾਂ ਨੂੰ ਕੰਮ ਹੀ ਨਹੀਂ ਆਉਂਦਾ ਕੋਈ ਜੀ?
ਜਿਹੜੇ ਉਹਨਾਂ ਦੋਸ਼ ਲਾਏ ਉਹ ਬਿਲਕੁਲ ਗਲਤ ਲਾਏ ਨੇ। ਉਹ ਕਹਿ ਰਹੇ ਵੀ ਕੋਟੇਸ਼ਨਾਂ ਗਲਤ ਪਾਉਂਦੇ, ਪਤਾ ਨਹੀਂ ਕੌਣ ਪਾਉਂਦਾ ਇੱਥੇ, ਤੇ ਕੋਈ ਗਲਤ ਪਾਉਂਦਾ ਨਹੀਂ।
ਅੱਛਾ ਜੀ।
ਠੀਕ ਹੈ ਜੀ, ਅਸੀਂ ਤੇ ਆਪਣੇ ਪੱਲਿਓਂ ਘਰੋਂ ਪੈਸੇ ਲਿਆ ਲਿਆ ਕੇ ਇੱਥੇ ਖਰਚਾ ਕਰਕੇ ਤੇ ਮਹਿਕਮਾ ਚਲਾ ਰਹੇ ਹਾਂ।
ਤੇ ਜਦੋਂ ਇਸੇ ਮਾਮਲੇ ਸੰਬੰਧੀ ਐਕਸੀਅਨ ਵਿਜੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਬਾਰੇ ਹਾਲੇ ਤੱਕ ਸਾਡੇ ਕੋਲ ਕੋਈ ਲਿਖਤੀ ਸ਼ਿਕਾਇਤ ਨਹੀਂ ਆਈ। ਉਹਨਾਂ ਕਿਹਾ ਕਿ ਹੁਣ ਮੇਰੇ ਧਿਆਨ ਦੇ ਵਿੱਚ ਸਾਰਾ ਮਾਮਲਾ ਆ ਗਿਆ ਹੈ ਤੇ ਜੇ ਕੋਈ ਲਿਖਤੀ ਸ਼ਿਕਾਇਤ ਆਂਦੀ ਹੈ ਤਾਂ ਮੈਂ ਮਾਮਲੇ ਦੀ ਜਾਂਚ ਕਰਕੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਾਂਗਾ।
ਸਤਿ ਸ੍ਰੀ ਅਕਾਲ। ਮੇਰੇ ਤੇ ਕਿਸੇ ਕਿਸਮ ਦਾ ਕੋਈ ਦੋਸ਼ ਨਹੀਂ ਲਾਇਆ ਗਿਆ ਹੈਗਾ, ਠੀਕ ਹੈ। ਉਹ ਜਿਹੜੀ ਗੱਲ ਕਰਦੇ ਗਏ ਬਿਲਕੁਲ ਬੇਬੁਨਿਆਦ ਗੱਲ ਦਾ। ਆਪਾਂ ਹਰ ਇੱਕ ਇਨਸਾਨ ਦਾ ਮਾਨ ਸਤਿਕਾਰ ਕਰਦੇ, ਸਾਨੂੰ ਪਤਾ ਕਿ ਨੌਕਰੀ ਕਿਵੇਂ ਕਰਨੀ ਹੈਗੀ, ਮੁਲਾਜ਼ਮਾਂ ਤੋਂ ਕੰਮ ਕਿਵੇਂ ਲੈਣਾ ਹੈਗਾ। That's all.
ਪਰ ਉਹਨਾਂ ਨੇ ਆਪਣੀ ਬਾਈਟ ਦੇ ਵਿੱਚ ਇਹੋ ਹੀ ਕੋਟੇਸ਼ਨਾਂ ਦਾ ਤੁਹਾਡਾ ਨਾਮ ਵੀ ਜ਼ਿਕਰ ਕੀਤਾ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਸਰ, ਮੇਰੇ ਬਾਰੇ ਕੋਟੇਸ਼ਨਾਂ ਦੀ ਉਹਨਾਂ ਨੇ ਕੋਈ ਮੇਰੀ ਗੱਲ ਹੋਈ ਨਹੀਂ, ਕੋਟੇਸ਼ਨਾਂ ਦੀ ਉਹਨਾਂ ਨਾਲ ਗੱਲ ਹੋਈ, ਉਹਦਾ ਜਵਾਬ ਤਾਂ ਉਹਨਾਂ ਨੇ ਦੇ ਦਿੱਤਾ ਹੈਗਾ ਜੀ।
ਨਹੀਂ, ਐਕਚੁਅਲੀ ਉਹ ਤੁਹਾਡਾ ਨਾਮ ਵੀ ਜ਼ਿਕਰ ਕਰ ਰਹੇ ਸੀ।
ਮੇਰਾ ਨਾਂ ਜੋ ਮਰਜ਼ੀ ਕੋਈ ਜਿਸ ਤਰ੍ਹਾਂ ਮਰਜ਼ੀ ਸਰ, ਜਿਸ ਤਰ੍ਹਾਂ ਮਰਜ਼ੀ ਕੋਈ ਕਹੀ ਜਾਵੇ ਤੇ ਇਸ ਗੱਲ ਨੂੰ ਆਪਾਂ ਮੰਨ ਲਵਾਂਗੇ।
ਬਾਈਟ 'ਚ ਵੀ ਕਿਹਾ। ਚਲੋ ਠੀਕ ਹੈ, ਤੁਸੀਂ ਮੰਨਦੇ ਕਿ ਤੁਹਾਡੇ ਨਾਲ
ਦੇਖੋ, ਮੇਰੇ ਨਾਲ ਕੋਈ ਗੱਲ ਨਹੀਂ, ਮੇਰੇ ਨਾਲ ਸਿਰਫ ਉਹਨਾਂ ਦੀ ਇਹੀ ਗੱਲ ਹੋਈ ਆ। ਉਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਪ੍ਰੋੜਤਾ ਦੇ ਰਹੇ ਹੋ, ਮੇਰੇ ਹੁੰਦਿਆਂ ਗੱਲ ਵੀ ਨਹੀਂ ਹੋਈ। ਜਦੋਂ ਉਹਨਾਂ ਨਾਲ ਉਹਨਾਂ ਦੀ ਗੱਲ ਹੋਈ ਆ ਨਾ, ਮੇਰੇ ਹੁੰਦਿਆਂ ਨਹੀਂ ਗੱਲ ਹੋਈ। ਉਦੋਂ ਸਾਡਾ ਮੁਲਾਜ਼ਮ ਸਾਥੀ, ਮੈਂ ਸਗੋਂ ਉਹਨੂੰ ਆਰਾਮ ਨਾਲ ਮੈਂ ਕਿਹਾ ਦੇਖ ਕੋਈ ਗੱਲ ਨਹੀਂ, ਸਿਰਫ ਇਹ ਗੱਲ ਹੋਈ ਹੈ, ਇਸ ਤੋਂ ਇਲਾਵਾ ਮੇਰੇ ਨਾਲ ਹੋਰ ਕੋਈ ਗੱਲ ਨਹੀਂ ਹੋਈ।
ਇੱਦਾਂ ਜੀ, ਆਪਾਂ ਜਨਾਬ ਵੱਲੋਂ ਦੱਸਿਆ ਗਿਆ ਵੀ ਚੱਕ ਦੀਪੇਵਾਲ ਦੇ ਵਿੱਚ ਜਿਹੜੀ ਨਾ ਕੋਟੇਸ਼ਨ ਆ ਗਲਤ ਪਾਈ ਗਈ ਆ। ਉਹ ਅਸੀਂ ਮੌਕੇ 'ਤੇ ਜਿਹੜਾ ਸਾਰਾ ਰਿਕਾਰਡ ਹੁਣ ਇਕੱਠਾ ਕਰਕੇ ਇੱਕ ਵਾਰੀ ਇਹਦੀ ਚੈਕਿੰਗ ਕਰਵਾਉਂਦੇ ਹਾਂ ਕਿ ਵਾਕਿਆ ਹੀ ਇਹ ਕੰਮ ਜਿਹੜਾ ਆ ਉਹ ਘੱਟ ਦਾ ਸੀਗਾ ਤੇ ਕੀ ਕੋਟੇਸ਼ਨ ਵੱਧ ਪਾਈ ਗਈ ਆ। ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ 'ਤੇ ਕਾਰਵਾਈ ਕੀਤੀ ਜਾਊਗੀ।
Chardikla Time TV ਲਈ ਗੁਰਦਾਸਪੁਰ ਤੋਂ ਰਵਿੰਦਰ ਸਿੰਘ ਸੈਣੀ ਦੀ ਖਾਸ ਰਿਪੋਰਟ।